ਪੀਸੀਐਮਐਸ ਐਸੋਸੀਏਸ਼ਨ ਦੇ ਵੱਲੋਂ ਰਾਜ ਪੱਧਰੀ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਇੱਥੇ ਰੋਪੜ ਸਿਵਲ ਹਸਪਤਾਲ ਦੇ ਵਿੱਚ ਸਮੂਹ ਡਾਕਟਰਾਂ ਦੇ ਵੱਲੋਂ ਦੋ ਘੰਟਿਆਂ ਤੱਕ ਹੜਤਾਲ ਕੀਤੀ ਗਈ ਹੈ। ਇਸ ਮੌਕੇ ਐਸਐਮਓ ਡਾਕਟਰ ਤਰਸੇਮ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਡਾਕਟਰ ਜੋ ਕਿ ਲੋਕਾਂ ਦੀਆਂ ਜਾਨਾਂ ਬਚਾਉਂਦੇ ਨੇ, ਪਰ ਤਾਜ਼ਾ ਘਟਨਾ ਜੋ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਡਾਕਟਰ ਸੁਨੀਲ ਭਗਤ ਤੇ ਜੋ ਹਮਲਾ ਹੋਇਆ ਹੈ, ਜਿਸ ਦੇ ਚੱਲਦਿਆਂ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਅਜਿਹੀ ਘਟਨਾ ਤੋਂ ਇਹ ਸਾਫ਼ ਹੋ ਰਿਹਾ ਹੈ ਕਿ ਡਾਕਟਰਾਂ ਦੀ ਰਾਖੀ ਨਹੀਂ ਹੈ। ਤਾਂ ਉਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਡਾਕਟਰਾਂ ਦੀ ਸੁਰੱਖਿਆ ਕੀਤੀ ਜਾਵੇ ਤੇ ਪੰਜਾਬ ਸਰਕਾਰ ਇਸ ਨੂੰ ਯਕੀਨੀ ਬਣਾਵੇ ਤੇ ਭਵਿੱਖ ਦੇ ਵਿੱਚ ਅਜਿਹੀ ਕੋਈ ਵੀ ਵਾਰਦਾਤ ਸਾਹਮਣੇ ਨਾ ਆ ਸਕੇ। ਇਸ ਦੇ ਨਾਲ ਹੀ ਉਹਨਾਂ ਦੋ ਘੰਟਿਆਂ ਦੇ ਲਈ ਹੜਤਾਲ ਕਰਕੇ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਬੀਤੇ ਸਮੇਂ ਦੌਰਾਨ ਡਾਕਟਰ ਸੁਨੀਲ ਭਗਤ, ਜੋ ਕਿ ਹੁਸ਼ਿਆਰਪੁਰ ਦੇ ਵਿੱਚ ਐਸਐਮਓ ਨੇ, ਉਹਨਾਂ ਤੇ ਹਮਲਾ ਹੁੰਦਾ ਹੈ, ਜੋ ਕਿ ਇਸ ਵੇਲੇ ਡੀਐਮਸੀ ਲੁਧਿਆਣਾ ਦੇ ਵਿੱਚ ਵੈਂਟੀਲੇਟਰ ਤੇ ਨੇ। ਤਾਂ ਇਸ ਮਾਮਲੇ ਦੇ ਵਿੱਚ ਸਮੂਹ ਡਾਕਟਰਾਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਮਾਨਸਿਕਤਾ ਹੈਗੀ ਆ, ਬਹੁਤ ਪੂਅਰ ਹੈਗੀ ਆ ਤੇ ਡਾਕਟਰ ਜਿਹੜੇ ਕਿ ਰੱਬ ਦਾ ਰੂਪ ਮੰਨੇ ਜਾਂਦੇ ਸੀ ਤੇ ਜਿਹੜੇ ਕਿ ਲੋਕਾਂ ਨੂੰ ਜੀਵਨ ਦਾਨ ਵੀ ਦਿੰਦੇ ਹੈਗੇ, ਪਰ ਉਹਨਾਂ ਦੀ ਅੱਜ ਇਹ ਹਾਲਤ ਦੇਖ ਕੇ ਬਹੁਤ ਹੀ ਤਰਸਯੋਗ ਹਾਲਤ ਹੋਈ ਹੋਈ ਹੈ ਕਿ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਅੱਗੇ ਨੂੰ ਡਾਕਟਰ ਬਣਨ, ਕਿਉਂਕਿ ਅੱਜ ਜੋ ਹੈ ਜਿੱਦਾਂ ਬਾਰਡਰਸ ਤੇ ਆਮ ਤੌਰ ਤੇ ਦੇਖਿਆ ਜਾਂਦਾ ਹੈ ਵੀ ਜਿਹੜੇ ਫੌ- ਫੌਜੀ ਨੇ, ਉਹ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜਦੇ ਨੇ ਕਿ ਉਹਨਾਂ ਦਾ ਤਾਂ ਚਲੋ ਵਾਜਿਬ ਹੈਗਾ ਕਿ ਦੁਸ਼ਮਣ ਅਟੈਕ ਕਰਦਾ ਹੈ, ਦੁਸ਼ਮਣ ਦੀ ਗੋਲੀ ਦੇ ਨਾਲ ਉਹ ਸ਼ਹੀਦੀ ਪ੍ਰਾਪਤ ਕਰਦੇ ਹਨ, ਪਰ ਅਸੀਂ ਤਾਂ ਆਪਣੇ ਸਿਵਲ ਹਸਪੀਟਲ ਜਿਵੇਂ ਕਿ ਸ਼ਹਿਰ ਦੇ ਵਿੱਚ ਬੈਠੇ ਹੀ ਅਸੀਂ ਆਪਣੇ ਆਪ ਨੂੰ ਅਨਸੇਫ ਫੀਲ ਕਰਦੇ ਹਾਂ। ਜਿਨ੍ਹਾਂ ਨੂੰ ਅਸੀਂ ਜੀਵਨ ਦਾਨ ਦਿੰਦੇ ਹਾਂ, ਉਹੀ ਸਾਡੇ ਜ- ਜਿਹੜੀ ਜੀਵਨ ਦੇ ਸਾਡੇ ਜੀਵਨ ਦੇ ਖਤਰਾ ਮਹਿਸੂਸ ਹੁੰਦਾ ਹੈ ਸਾਨੂੰ। ਤੇ ਇਹਨਾਂ ਦੇ ਪ੍ਰਤੀ ਅਸੀਂ ਚਾਹੁੰਦੇ ਹਾਂ ਵੀ ਡਾਕਟਰਾਂ ਦੇ ਲਈ ਸਰਕਾਰ ਕੋਈ ਠੋਸ ਕਦਮ ਚੁੱਕੇ, ਹਰ ਹਸਪੀਟਲ ਦੇ ਵਿੱਚ ਕੋਈ ਸਿਕਿਉਰਿਟੀ ਹੋਵੇ ਅਰਾਊਂਡ the clock, ਜਿਹਦੇ ਨਾਲ ਕਿ ਡਾਕਟਰ ਆਪਣਾ ਡਰ ਰਹਿਤ ਨੌਕਰੀ ਕਰ ਸਕਣ।
ਮੈਡਮ, ਕੀ ਨਾਮ ਹੈ ਤੁਹਾਡਾ?
ਮੈਂ ਡਾਕਟਰ ਅੰਜੂ, ਸਹਾਇਕ ਸਿਵਲ ਸਰਜਨ ਰੂਪਨਗਰ। ਜੋ ਅੱਜਕੱਲ ਮਾਹੌਲ ਹੈ ਸਮਾਜ ਦਾ, ਡਾਕਟਰਾਂ ਦੇ ਉੱਤੇ ਲੋਕਾਂ ਦੀ ਅਹ, ਭਰੋਸਾ ਹਟਾ ਦਿੱਤਾ ਗਿਆ ਹੈ। ਮਤਲਬ ਪਹਿਲਾਂ ਹੁੰਦਾ ਸੀ ਕਿ ਡਾਕਟਰ ਪੇਸ਼ੈਂਟ ਦਾ ਰਿਲੇਸ਼ਨਸ਼ਿਪ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ ਸੀ। ਮੇਰਾ ਜੋ ਆਪਣੀ ਆਬਜ਼ਰਵੇਸ਼ਨ ਇੰਨੇ ਸਾਲ ਦੀ ਹੈ, ਇਹਦੇ ਵਿੱਚ ਜੋ ਇਹ ਰਿਸ਼ਤਾ ਖਰਾਬ ਹੋਇਆ ਨਾ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜੋ ਹੈ, ਅੱਜਕੱਲ ਮੀਡੀਆ ਨੇ ਨੈਗੇਟਿਵ ਪ੍ਰਸਾਰ ਕੀਤਾ ਹੈ ਸਾਡੇ ਬਾਰੇ। ਉਹਦੇ ਵਿੱਚ ਮਤਲਬ ਡਾਕਟਰਾਂ ਦਾ ਸਾਡਾ ਪੱਖ ਨਹੀਂ ਰੱਖਿਆ ਜਾਂਦਾ, ਸਗੋਂ ਮਾੜੀ ਸਾਡੀ ਜਿਹੜੀ ਪੋਜ਼ਿਟਿਵ ਖਬਰਾਂ ਆ, ਉਹਨਾਂ ਨੂੰ ਉਜਾਗਰ ਕਰਨ ਦੇ ਬਜਾਏ ਕੋਈ ਮਾੜੀ ਜਿਹੀ ਕਿਸੇ ਤੋਂ ਅਣਗਹਿਲੀ, ਸਾਡਾ ਪ੍ਰੋਫੈਸ਼ਨ ਹੀ ਐਦਾਂ ਦਾ ਹੈ ਕਿ ਅਸੀਂ ਸੌ ਪਰਸੈਂਟ ਨਹੀਂ ਦੇ ਸਕਦੇ, ਕਿਉਂਕਿ ਉਹਦੇ ਵਿੱਚ ਰਹਿਣਾ ਹੀ ਰਹਿਣਾ ਆ ਕਿ ਅਹ, ਜਿਹਨੇ ਜਾਣਾ ਆ ਉਹਨੂੰ ਅਸੀਂ ਰੋਕ ਨਹੀਂ ਸਕਦੇ, ਸਾਡੇ ਵੀ ਜਾਂਦੇ ਆ। ਜੇ ਅਸੀਂ ਬਚਾਉਣ ਵਾਲੇ ਹੁੰਦੇ ਤਾਂ ਸਾਡੇ ਵੀ ਨਾ ਜਾਂਦੇ। ਲੋ ਪਬਲਿਕ ਨੂੰ ਇਹ ਹੋ ਗਿਆ ਕਿ ਵੀ ਇਹ ਜੋ ਮਰਿਆ ਹਸਪਤਾਲ 'ਚ, ਇਹ ਡਾਕਟਰਾਂ ਦੀ ਅਣਗਹਿਲੀ ਕਰਕੇ ਹੀ ਮਰਿਆ। ਹੋ ਸਕਦੀ ਹੈ ਅਣਗਹਿਲੀ ਕਿਤੇ ਇੱਕ ਪਰਸੈਂਟ, ਕੋਈ ਡਾਕਟਰ ਨਹੀਂ ਚਾਹੁੰਦਾ ਕਿ ਮੇਰੇ ਮਰੀਜ਼ ਦਾ ਨੁਕਸਾਨ ਹੋਵੇ। ਅਸੀਂ ਦਿਨ ਰਾਤ ਇੱਕ ਕਰਕੇ ਹਸਪਤਾਲਾਂ 'ਚ ਅਸੀਂ ਕੰਮ ਕਰਦੇ ਹਾਂ, ਪਰ ਸਾਡੇ ਵਿਰੁੱਧ ਨੈਗੇਟਿਵ ਪ੍ਰਚਾਰ ਹੋ ਰਿਹਾ ਹੈ, ਜਿਹਦੇ ਕਰਕੇ ਲੋਕਾਂ ਨੂੰ ਸਾਡੇ ਤੇ ਗੁੱਸਾ ਆ ਜਾਂਦਾ ਹੈ ਔਰ ਉਹ ਸਾਡੇ ਉੱਤੇ ਟੁੱਟਦਾ ਹੈ। ਹੋਰ ਜਿਹੜੀਆਂ ਹੋਰ ਕਮੀਆਂ ਪੇਸ਼ੀਆਂ ਹੈਗੀਆਂ ਹੈ, ਉਹ ਨਹੀਂ ਉਜਾਗਰ ਕਰਦਾ ਕੋਈ ਵੀ। ਮੇਰੀ ਤਾਂ ਇਹੀ ਉਹ ਹੈ ਕਿ ਮੀਡੀਆ ਨੂੰ ਵੀ ਚਾਹੀਦਾ ਹੈ ਕਿ ਉਹ ਸਾਡਾ ਸਾਥ ਦੇਵੇ ਔਰ ਜੋ ਸਾਡੇ ਡਾਕਟਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਸ ਵਕਤ ਕੰਮ ਕਰ ਰਹੇ ਆ, ਜੋ ਰਿਸੋਰਸਿਸ ਸਾਡੇ ਕੋਲ ਹੈ ਲਿਮਿਟਿਡ, ਉਹਦੇ ਵਿੱਚ ਆਪਣਾ ਸੌ ਪਰਸੈਂਟ ਦੇ ਰਹੇ ਆ। ਜੋ ਜੋ ਪੋਜ਼ਿਟਿਵ ਹੁੰਦਾ ਹੈ, ਉਹਨੂੰ ਉਜਾਗਰ ਕਰੋ। Thank you.
ਅ, ਮੈਂ doctor Aarti Verma, medical officer, civil hospital Ropar. ਅੱਜ ਬੇਸਿਕਲੀ ਅਸੀਂ ਦੋ ਘੰਟੇ ਦੀ ਗੇਟ ਰੈਲੀ ਰੱਖੀ ਗਈ ਸੀ। ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਈਐਸਆਈ ਹੁਸ਼ਿਆਰਪੁਰ ਵਿਖੇ ਜੇ ਡਾਕਟਰ ਸੁਨੀਲ ਭਗਤ ਐਸਐਮਓ ਸੀਗੇ, ਉਹਨਾਂ ਤੇ ਬਹੁਤ ਹੀ ਜਾਨਲੇਵਾ ਹਮਲਾ ਕੀਤਾ ਗਿਆ ਮਰੀਜ਼ ਦੇ ਰਿਸ਼ਤੇਦਾਰਾਂ ਵੱਲੋਂ। ਉਹਨਾਂ ਦੀ ਸਿਰਫ ਇੰਨੀ ਹੀ ਗਲਤੀ ਸੀ ਕਿ ਉਹਨਾਂ ਨੇ ਰਿਸ਼ਤੇਦਾਰ ਨੂੰ ਵੀਡੀਓਗ੍ਰਾਫੀ ਕਰਨ ਤੋਂ ਮਨਾ ਕੀਤਾ, ਜਿਸ ਦੇ ਜਵਾਬ ਵਿੱਚ ਰਿਸ਼ਤੇਦਾਰਾਂ ਨੂੰ ਉਹਨਾਂ ਨੇ ਉਹ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੰਨਾ ਮਾਰਿਆ ਕਿ ਉਹ ਅੱਜ ਆਪਣੀ ਜ਼ਿੰਦਗੀ ਅਤੇ ਮੌਤ ਨਾਲ ਡੀਐਮਸੀ ਲੁਧਿਆਣਾ ਵਿਖੇ ਲੜ ਰਹੇ ਨੇ। ਉਹ ਵੈਂਟੀਲੇਟਰ ਤੇ ਹਨ, ਠੀਕ ਹੈ। ਤੇ ਇਸ ਰੈਲੀ ਦੇ ਥਰੂ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਡੀ ਸੁਰੱਖਿਆ ਸੁਰੱਖਿਆ ਦਾ ਕੁਝ ਚੰਗਾ ਪ੍ਰਬੰਧ ਕੀਤਾ ਜਾਵੇ, ਜਿਸ ਨਾਲ ਅਸੀਂ ਆਪਣਾ ਕੰਮ ਨਿਡਰ ਹੋ ਕੇ ਅਤੇ ਵਧੀਆ ਤਰੀਕੇ ਨਾਲ ਕਰ ਸਕੀਏ। Thank you.
Ropar.